ਤੋ ਆਈਆਂ ਜੀ ਪਿੰਡ ਦੀ ਗੱਲ ਤਾਂ ਤੁਸੀਂ ਖੜੇ ਹੋ ਹਨ ਬਿਲਕੁਲ ਸਹੀ ਤੁਸੀਂ ਦੱਸਣਾ ਹੈ ਇਹ ਇਹਨਾਂ ਲੋਕਾਂ ਕੋਲੋਂ ਨਾ ਪੁੱਛ ਕੇ ਦੱਸਿਓ ਤੁਹਾਡੀ ਕਾਲੀ ਦਲ ਦੀ ਸਰਕਾਰ ਵੇਲੇ ਤੋਂ ਜਿਹੜੇ ਘਪਲੇ ਹੋਏ ਨੇ ਪਿੰਡ ਦੇ ਵਿੱਚ ਮੇਰੀ ਗੱਲ ਸੁਣ ਜਿਓ ਹੁਣ ਖੜ ਕੇ ਜੇ ਸੱਚਿਓਂ ਗੁਰੂ ਮਹਾਰਾਜ ਹਾਜ਼ਰ ਮਹਾਰਜ ਨੇ ਆ ਕਾਲੀ ਨਹੀਂ ਉਹ ਤਾਂ ਮੈਂ ਕਰੇ ਰਹਿਣਾ ਕੰਮ ਠੀਕ ਹੈ ਤੇ ਤੁਸੀਂ ਉਹ ਲੋਕੋਂ ਤੁਹਾਡੇ ਨਾਲ ਵੀ ਮੈਂ ਖੜ ਗਿਆ ਸੀਗਾ ਤੁਰ ਪਿਆ ਸੀ ਤੇ ਤੁਸੀਂ ਲੋਕ ਹੀ ਫੋਨ ਕਰਕੇ ਕਹਿੰਦਾ ਸੀ ਇੱਕ ਬੰਦੇ ਦੇ ਹੰਕਾਰ ਨੂੰ ਪੱਠੇ ਪਾਣ ਲਈ ਗੁਰਿੰਦਰ ਪਿੰਡੋਂ ਚਲ ਜਾ ਹੋਰ ਪਿੰਡ ਦੇਖ ਲਾ ਤੁਸੀਂ ਇੰਨਾ ਕੜਮ ਚੌਧਰੀਆਂ ਨੂੰ ਜਿਨ੍ਹਾਂ ਨੇ ਪਿੰਡ ਦੇ ਬਰਬਾਦੀ ਕੀਤੀ ਆ ਬੇੜੇਗਰ ਕੀਤੇ ਆ ਅੱਜ ਵੀ ਮੂਰੇ ਕੀਤੇ ਹੋਏ ਨੇ ਤੁਸੀਂ ਗੱਲਾਂ ਮਾਰ ਦਿਓ ਕਿੱਦਣ ਤੁਸੀਂ ਦਿੱਤੇ ਨੇ ਸਰਮਸੱਤੀ ਵਾਲੇ ਪੈਸੇ ਕਿਦਣ ਤੁਹਾਡੀਆਂ ਸਰਕਾਰਾਂ ਵੇਲੇ ਆਈਏ ਗ੍ਰਾਂਟ ਦੱਸਿਓ ਵੜੇ ਜਿਆ ਕਿਦਣ ਗ੍ਰਾਂਟ ਦਿੱਤੀਆਂ ਤੁਸੀਂ ਵੀਰੇ ਜਿਹੜੀ ਜ਼ਿਲ੍ਹਾ ਪ੍ਰੀਸ਼ਦ ਵਾਲੀ ਦੱਸਿਓ ਹੈਗਾ ਕੋਈ ਜਵਾਬ ਸਾਡੀ ਕਿਹੜਾ ਸਰਕਾਰ ਹੈ ਗਰੀਬ ਬੰਦੇ ਨੂੰ ਕਿਸੇ ਨੂੰ ਉਠਣ ਨਹੀਂ ਦਿੰਦੇ ਅਮੀਰ ਜਾਦੀਆਂ ਨੂੰ ਕੜਮ ਚੌਧਰੀਆਂ ਨੂੰ ਹੰਕਾਰੇ ਹੋਏ ਨੂੰ ਫੇਰ ਤੁਸੀਂ ਮੁਰੇ ਕਰਦੇ ਹੋ ਤੁਹਾਡੇ ਕੋਲ ਜਵਾਬ ਨਹੀਂ ਹੈ 12 ਤਰੀਕ ਨੂੰ ਸੰਗਤ ਦੇ ਜਵਾਬ ਦੇ ਦੇਣਾ ਜਵਾਬ ਤਾਂ ਜਵਾਬ ਤਾਂ ਦੇ ਹੀ ਦੇਣਾ ਗੁੰਮਰਾਹ ਨਾ ਕਰੋ ਲੋਕਾਂ ਨੂੰ ਅੱਜ ਤੱਕ ਪੰਜਾਬ ਨੂੰ ਲੁੱਟ ਲੁੱਟ ਕੇ ਖਾਦਾ ਪੰਥ ਨੂੰ ਲੁੱਟ ਲੁੱਟ ਕੇ ਖਾਦਾ ਇਹਦਾ ਜਵਾਬ ਦੋ ਸਬੂਤ ਚੱਕੀ ਫਿਰਦਾ ਮੈਂ ਲੈ ਕੇ ਦੋ ਜਵਾਬ ਜੇ ਸੱਚੇ ਹੋ ਕੋਈ ਵੇਖ ਖਰਾਬ ਕੀਤਾ ਲੋਕਾਂ ਦਾ ਲੋ ਰਿਸ਼ਤੇਦਾਰੀਆਂ ਤੱਕ ਪਹੁੰਚਦੇ ਹੋ ਜਾ ਕੇ ਜੇ ਕੋਈ ਵਿਰੋਧ ਕਰਦਾ ਹੈ ਜਾਰੀਆਂ ਦੋਸਤੀਆਂ ਤੱਕ ਪਹੁੰਚਦੇ ਹੋ ਸੋਸ਼ਲ ਮੀਡੀਆ ਤੇ ਪੋਸਟਾਂ ਤਾ ਪਾਉਨੇ ਆ ਤੁਸੀਂ ਕੰਨ ਪਰਦੇ ਹੋ ਲੋਕਾਂ ਦੇ ਤੁਸੀਂ ਕੰਨ ਪਰਦੇ ਲੋਕਾਂ ਦੇ ਸਾਨੂੰ ਅਵੇਅਰ ਕਰਨਾ ਪੈਂਦਾ ਲੋਕਾਂ ਨੂੰ ਵੀ ਇੱਦਾਂ ਦੇ ਲੋਕਾਂ ਤੋਂ ਬਚੋ ਦਿਲਾਂ ਦੇ ਖੋਟੇ ਲੋਕਾਂ ਤੋਂ ਬਚੋ ਪਿੰਡਾਂ ਦੀ ਪਰਵਾਤੀ ਕਰਨ ਵਾਲਿਆਂ ਤੋਂ ਬਚੋ ਹੁਣ ਵੀ ਨਹੀਂ ਕੰਮ ਕਰਨ ਦਿੰਦਾ ਤੁਸੀਂ ਪਿੰਡ ਦਾ ਸਰਕਾਰ ਚਾਉਂਦੀ ਆ ਸਰਕਾਰ ਨੇ 35 ਲੱਖ ਰੁਪਇਆ ਦਿੱਤਾ ਗਰਾਊਂਡ ਲਈ ਦੇ ਰਹਿਆਂ ਤੇ ਮਤਿਆਂ ਦਾ ਤੁਸੀਂ ਨਹੀਂ ਸਾਈਨ ਕਰਦੇ ਐਮਐਲਏ ਕਹਿੰਦਾ ਮਟੀਰੀਅਲ ਚੱਕੋ ਜਿੰਨਾ ਚਾਹੀਦਾ ਮੈਚਕੋਨਾ ਕਿਉਂ ਨਹੀਂ ਮੈਂ ਤਾਂ ਤਾਂ ਸਾਈਨ ਕਰਦੇ 50% ਲੋਕਾਂ ਨੂੰ ਇੱਥੇ ਕਾਲਾ ਪੀਲਿਆ ਪੰਜ ਛੇ ਮੋਤੇ ਤੁਹਾਡੇ ਨਾਲ ਦੇ ਦਿੰਦੀਆਂ ਕੈਂਸਰ ਨਾਲ ਹੋ ਗਈਆਂ ਹੈ ਅੱਜ ਤੱਕ ਕਿਉਂ ਨਹੀਂ ਬੋਲੇ ਤੁਸੀਂ ਕਿਉਂ ਨਹੀਂ ਪਿੰਡ ਦੇ ਵਿੱਚੋਂ ਛੱਪੜ ਕੱਢਿਆ 20 ਲੱਖ ਰੁਪਇਆ ਪਿੰਡ ਨੂੰ ਆਪਦੇ ਨਾਲ ਸਾਲ ਦੀ ਵਾਹਿਗੁਰੂ ਵਾਹਿਗੁਰੂ ਨਹੀਂ ਲੈਖੇ ਲੈਣੇ ਆ ਬਾਏ ਗੁਰੂ ਨਹੀਂ ਅਰਦਾਸ ਕੀਤੀ ਸੀ ਨਾ ਬੀਬੀ ਹਰਿ ਸਿਮਰਤ ਕਰੋ ਬਾਦਲ ਨੇ ਅੱਜ ਕਿੱਥੇ ਖੜੇ ਕਰਤੇ ਤੁਹਾਨੂੰ ਹੈ ਡਰਾਮੇ ਬਾਜੋ ਵਰਤਦੇ ਤੁਸੀਂ ਲੋਕਾਂ ਦੇ ਮੋਢੇ ਵਰਤਦੇ ਹੋ ਫਤਨਾ ਨਹੀਂ ਬੇੜੇ ਕਰਨੇ ਲੋਟੇ ਬੇੜਾ ਘਰ ਕਰਕੇ ਰੱਖਤਾ ਗਲਾਮਣ ਪਿੰਡਾਂ ਕੇ ਦੇਖੀ ਤੂੰ ਜਿਵੇਂ ਨਾ ਹੋਇਆ ਫਰੋਡਾ